ਮਹਾਨ ਕਾਰਜ ਦੇ ਵਿੱਚ
ਦੀਪੂ ਕਿੱਥੇ ਆ?
ਦੀਪਕ ਸ਼ਰਮਾ ਦੀਪੂ ਜੀ, ਜਿਹੜੇ ਕਿ ਅੱਜ ਦੇ ਮਹਾਨ ਕਾਰਜ ਕਰ ਰਹੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਵੱਲੋਂ ਜੋੜਿਆਂ ਨੂੰ ਨਾਲ ਲੈ ਕੇ ਔਰ ਨਾਲ ਮਹਿਮਾਨਾਂ ਦੇ ਨਾਲ ਉਹ ਸਾਡੇ ਵਿਚਕਾਰ ਪਹੁੰਚ ਰਹੇ ਆ। ਗੁਰਪ੍ਰੀਤ ਬਾਈ ਕਰਦੇ ਆ ਰਿੱਕੀ ਅਜਰੌਤ ਤੋਂ ਔਰ ਧੰਨਵਾਦ ਕਰਦੇ ਆ ਸਾਡੇ ਕੁਲਦੀਪ ਸਿੰਘ ਜੀ ਭੂਰਾ ਬਾਈ ਪਪਰਾਲੀ ਪਿੰਡ ਯੂ ਐਸ ਏ ਤੋਂ, ਉਹਨਾਂ ਦਾ ਵੱਡਾ ਸਹਿਯੋਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਗੁਰਸ਼ਰਨ ਸੰਧੂ ਸਾਹਿਬ, ਏਡੀਜੀਪੀ ਪੰਜਾਬ, ਉਹਨਾਂ ਦਾ ਸਨਮਾਨ ਸਰੋਪਾ ਪਾ ਕੇ ਔਰ ਬੁੱਕਾ ਦੇ ਕੇ ਉਹਨਾਂ।
ਪੰਜਾਹ ਧੀਆਂ ਦੇ ਵਿਆਹ ਅਸੀਂ ਕਰਾਵਾਂਗੇ ਤੇ ਵੀਰ ਦਾ ਸਾਡਾ ਪਹਿਲਾ ਸਹਿਯੋਗ ਹੋਊਗਾ। ਮੈਂ ਇੱਕ ਵਾਰ ਅੰਤ ਵਿੱਚ ਫਿਰ ਸਮੁੱਚੇ ਮੀਡੀਆ ਦਾ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਇਸ ਵੀਰ ਨੂੰ ਇੰਨਾ ਚੱਕਿਆ ਵੀ ਪੂਰੇ ਵਰਲਡ ਦੇ ਵਿੱਚ ਇਸ ਨੌਜਵਾਨ ਨੂੰ ਮਸ਼ਹੂਰ ਕਰਤਾ, ਇੱਕ ਸਮਾਜ ਕਾਰਜ ਦੇ ਲਈ, ਇੱਕ ਸਾਂਝੇ ਕਾਰਜ ਦੇ ਲਈ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਇਸ ਬਾਰੂਦ ਵਰਗੀ ਧਰਤੀ ਦੇ ਅਸੀਂ ਵਾਰਸ ਹਾਂ, ਜਿੱਥੇ ਸਾਡੇ ਛੋਟੇ ਵੀਰ ਨੇ ਜਨਮ ਲਿੱਤਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਆਇਓ ਸਾਰਿਆਂ ਦਾ ਤੇ ਦੀਪੂ ਵੀਰ ਦਾ, ਹੁਣ ਦੀਪੂ ਵੀਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਮੇਰੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਨੇਤਾ ਪ੍ਰਦੀਪ ਮਲਹੋਤਰਾ ਜੀ ਪਹੁੰਚੇ ਨੇ, ਹੋਰ ਵੀ ਸਮੁੱਚੀਆਂ ਪਾਰਟੀਆਂ ਦਾ ਸਾਰੇ ਅਕਾਲੀਆਂ ਦੇ, ਕਾਂਗਰਸ ਦੇ, ਹੋਰ ਜਿੰਨੀਆਂ ਵੀ ਸਾਡੇ ਬਹੁਜਨ ਸਮਾਜ ਪਾਰਟੀ, ਹਰ ਪਾਰਟੀ ਤੋਂ ਇੱਥੇ ਲੋਕ ਸਾਡੇ ਭਰਾ ਪਹੁੰਚੇ ਨੇ, ਜਿਹੜੇ ਹਰ ਰੁਤਬਾ ਆਪਣਾ ਆਪਣਾ ਰੱਖਦੇ ਨੇ। ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਸਾਡੇ ਅੱਜ ਮੁੱਖ ਮਹਿਮਾਨ, ਜਿਨ੍ਹਾਂ ਦੀ ਅਸੀਂ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀ, ਸਾਡੇ ਏਡੀਜੀਪੀ ਸਾਹਿਬ ਪੰਜਾਬ ਤੋਂ ਸ਼੍ਰੀ ਗੁਰਸ਼ਰਨ ਸਿੰਘ ਜੀ ਸੰਧੂ, ਜਿਨ੍ਹਾਂ ਨੇ ਸਾਨੂੰ, ਜਦੋਂ ਅਸੀਂ ਇਹਨਾਂ ਕੋਲ ਸੱਦਾ ਪੱਤਰ ਲੈਣ ਗਏ ਤਾਂ ਇਹਨਾਂ ਨੇ ਸਾਨੂੰ ਇੰਨਾ ਹੌਸਲਾ ਅਫਜ਼ਾਈ ਕੀਤੀ ਅੱਗੇ ਵਧਣ ਲਈ ਕਿ ਜਿੱਥੇ ਮੇਰੀ ਲੋੜ ਹੈ ਤੁਸੀਂ ਇੱਕ ਬੋਲ ਕਰੋ, ਮੈਂ ਉੱਥੇ ਹਾਜ਼ਰ ਹੋਊਂਗਾ। ਸਮਝਾ ਅਸੀਂ ਇਹਨਾਂ ਨੂੰ ਕਿਹਾ ਤਾਂ ਜੀ ਸਰ, ਤੁਹਾਨੂੰ ਅਸੀਂ ਕਾਰਡ ਦੇਣ ਜਾਣਾ ਹੈ। ਇਹ ਕਹਿੰਦੇ ਨਹੀਂ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ WhatsApp ਕਰੋ, ਮੈਂ ਤਾਂ ਵੀ ਇਦਾਂ ਦੇ ਪ੍ਰੋਗਰਾਮ 'ਚ ਤੁਹਾਡਾ ਸਾਥ ਦਊਂਗਾ। ਇਹ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੇ ਪੰਜਾਬ ਦੇ ਏਡੀਜੀਪੀ ਸਾਹਿਬ, ਇਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੇ ਨਰਿੰਦਰ ਸ਼ੇਰਗਿੱਲ ਜੀ ਚੇਅਰਮੈਨ ਵੇਰਕਾ ਆਪਣਾ ਆਮ ਆਦਮੀ ਪਾਰਟੀ ਨੂੰ, ਇਹਨਾਂ ਨਾਲ ਸਾਡੇ ਵੱਲ ਦੋ ਸ਼ਬਦ ਕਹੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ। ਸਾਡੇ ਪੁਰਾਣੇ ਅ, ਸਾਡੀ ਪੰਦਰਾਂ ਸਾਲ ਤੋਂ ਅਸੀਂ ਬੱਚੇ ਤੇ ਜਦੋਂ ਦੀ ਇਹਨਾਂ ਨੂੰ ਦੇਖਦੇ ਆ ਰਹੇ ਹੈ, ਤਾਂ ਅਸੀਂ ਅੱਜ ਇਹਨਾਂ ਨੇ ਅੱਜ ਅਸੀਂ ਏਡੀਜੀਪੀ ਸਾਹਿਬ ਨੇ ਸਾਡੇ ਅੱਜ ਆ ਕੇ ਸਰ ਤੁਸੀਂ ਸਾਡੀ ਹੌਸਲਾਬੰਦੀ ਕੀਤੀ ਹੈ। ਅਸੀਂ ਬਹੁਤ ਅੱਜ ਜਿਵੇਂ ਕਹਿ ਦਈਏ ਅੱਜ ਸਵਰਗ ਦੇਖ ਲਿਆ ਜੀ ਸਭ ਦੀ। ਅੱਜ ਕੰਨਿਆ ਦਾ ਤੁਹਾਡੇ ਹੱਥੋਂ ਕਰਾਉਣਾ, ਸਾਡੇ ਪ੍ਰਵੇਸ਼ ਬਾਬਾ ਜੀ ਦਾ ਆਸ਼ੀਰਵਾਦ, ਸਾਡਾ ਦੀਪ ਹੋਮ, ਸਾਡੇ ਸਾਰੇ ਸਪੋਰਟਰ ਜਿੰਨੇ ਸਾਡੇ ਭਰਾ ਹੈ ਸਭ ਦੇ, ਜਿੰਨੇ ਬਿਲਡਰ ਸਾਡਾ ਸਾਥ ਦੇ ਜੀ। ਅੱਜ ਤੁਹਾਡੇ ਤੁਹਾਡੇ ਚ- ਅੱਜ ਤੁਹਾਡਾ ਅਸੀਂ ਦਰਸ਼ਨ ਕੀਤੇ ਆ, ਸਾਡੇ ਭਾਜੀ ਬੈਠੇ ਆ। ਅਗਰ ਦੋ ਸ਼ਬਦ ਸਰ ਤੁਸੀਂ ਪਲੀਜ਼ ਬੱਚੇ ਨੂੰ ਆਸ਼ੀਰਵਾਦ।
ਦੀਪਕ ਸ਼ਰਮਾ ਜੀ ਅਤੇ ਇੱਥੇ ਇਕੱਤਰ ਸਾਰੇ ਮੁਅੱਜ਼ਜ਼ ਸੱਜਣੋ, ਅੱਜ ਅਸੀਂ ਬਹੁਤ ਹੀ ਸ਼ੁਭ ਅਵਸਰ ਤੇ ਇਕੱਤਰ ਹੋਏ ਹਾਂ। ਇਕਵੰਜਾ ਬੱਚਿਆਂ ਦੀਆਂ ਸ਼ਾਦੀਆਂ ਦਾ ਜੋ ਇਹ ਬਹੁਤ ਅੱਛਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਆ, ਇਹ ਆਪਣੇ ਆਪ ਦੇ ਵਿੱਚ ਇੱਕ ਚਾਨਣ ਮੁਨਾਰਾ ਆ। ਸਮਾਜ ਸੇਵਾ ਦੇ ਖੇਤਰ ਦੇ ਵਿੱਚ ਅ, ਬੱਚਿਆਂ ਦੀਆਂ ਸ਼ਾਦੀਆਂ ਕਰਵਾਉਣ ਦਾ ਜੋ ਉਪਰਾਲਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ ਔਰ ਇੱਕ ਹੋਰ ਕਿਸਮ ਦਾ ਸੋਸ਼ਲ ਵਰਕ ਹੈ। ਇਸ ਦੇ ਵਾਸਤੇ ਮੈਂ ਦੀਪਕ ਸ਼ਰਮਾ ਜੀ ਅਤੇ ਇਹਨਾਂ ਦੀ ਸਾਰੀ ਟੀਮ, ਜਿਹਦੇ ਵਿੱਚ ਹੋਰ ਬਹੁਤ ਸਾਰੇ ਆਰਗੇਨਾਈਜ਼ਰਸ ਜਿਨ੍ਹਾਂ ਨੇ ਯੋਗਦਾਨ ਪਾਇਆ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਔਰ ਇਹ ਜੋ ਯੰਗਸਟਰ, ਪੰਜਾਬ ਦਾ ਯੂਥ, ਇਹ ਅਕਸਰ ਕਿਹਾ ਜਾਂਦਾ ਹੈ ਕਿ ਜੀ ਪੰਜਾਬ ਦੇ ਯੂਥ ਵਾਸਤੇ ਕ੍ਰੀਏਟਿਵ ਐਕਟੀਵਿਟੀਜ਼ ਕਰਨੀਆਂ ਬੜੀਆਂ ਜ਼ਰੂਰੀ ਆ। ਮਾਣ ਹੁੰਦਾ ਹੈ, ਖੁਸ਼ੀ ਹੁੰਦੀ ਹੈ ਦੇਖ ਕੇ ਕਿ ਨੌਜਵਾਨ ਲੜਕੇ ਇੰਨੀ ਯੰਗ ਏਜ ਦੇ ਵਿੱਚ ਇੰਨੀ ਸਮਰਪਣ ਦੀ ਭਾਵਨਾ ਦੇ ਨਾਲ ਇੰਨੇ ਸ਼ੁਭ ਕਾਰਜਾਂ ਦੇ ਵਿੱਚ ਅ, ਆਪਣੇ ਆਪ ਨੂੰ ਅਰਪਣ ਕਰ ਚੁੱਕੇ ਆ ਔਰ ਇਹ ਬਾਕੀ ਸਾਡੇ ਜੋ ਨੌਜਵਾਨ ਪੀੜ੍ਹੀ ਆ, ਉਹਨਾਂ ਵਾਸਤੇ ਵੀ ਇੱਕ ਚਾਨਣ ਮੁਨਾਰੇ ਦਾ ਕੰਮ ਕਰ ਰਹੇ ਆ। ਮੈਂ ਇਹਨਾਂ ਦੀ ਇਸ ਉੱਦਮ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਬਾਕੀ ਸਾਰੇ ਸਮਾਜ ਦੇ ਜੋ ਅ, ਸਮਰੱਥ ਲੋਕ ਹਨ, ਉਹਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਇਹੋ ਜਿਹੇ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤਾਂ ਕਿ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਹੋਰ ਵੀ ਅੱਗੇ ਵਧਿਆ ਜਾ ਸਕੇ ਔਰ ਸਮਾਜ ਦੇ ਵਿੱਚ ਜੋ ਬਰਾਬਰੀ ਦਾ ਇੱਕ ਆਸ਼ਾ ਟੀਚਾ ਹੈ, ਉਸ ਨੂੰ ਹਾਸਲ ਕੀਤਾ ਜਾਵੇ। ਇੱਕ ਵਾਰੀ ਫਿਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇੱਥੇ ਆ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਅਵਸਰ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਖੁਸ਼ੀ ਹੋਈ ਕਿ ਮੈਂ ਇਹਨਾਂ ਨਾਲ ਜੁੜਿਆ ਰਵਾਂ ਔਰ ਇਹਨਾਂ ਵੱਲੋਂ ਕੀਤੇ ਗਏ ਉਪਰਾਲਿਆਂ ਦੇ ਵਿੱਚ ਜੋ ਕੁਝ ਵੀ ਮੇਰੇ ਵੱਲੋਂ ਯੋਗਦਾਨ ਪਾਇਆ ਜਾ ਸਕਦਾ ਹੈ, ਮੈਂ ਪਾਉਂਦਾ ਰਵਾਂ। ਧੰਨਵਾਦ, ਜੈ ਹਿੰਦ।
ਸਾਡੇ ਸਾਈਂ ਜੀ ਦੋ ਸ਼ਬਦ ਸਰ।
ਜੈ ਸਾਈਆਂ ਦੀ। ਸਾਡੇ ਜਿਹੜੇ ਨੌਜਵਾਨ ਹੈ, ਇਹ ਉੜਦਾ ਪੰਜਾਬ ਨਹੀਂ ਹੈ, ਅੱਜ ਸਾਰਿਆਂ ਨੇ ਦੇਖ ਲਿਆ ਹੈ। ਸਾਈਂ ਬਾਬਾ ਬੁੱਢਣ ਸ਼ਾਹ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ, ਯੋ ਵਰ ਮੰਗਿਆ ਸੋ ਵਰਤਾ ਉਹ ਵਰਾਂ ਦੇ ਦਾਤੇ ਹੈ। ਐਸੀ ਧਰਤੀ ਹੈ, ਜਰਖੇਜ਼ ਧਰਤੀ ਹੈ, ਜਿੱਥੇ ਸੂਰਮੇ ਯੋਧੇ ਪੈਦਾ ਹੋਏ ਹੈ। ਉੱਥੇ ਅਰਦਾਸ ਕਰਕੇ ਸਾਡੇ ਦੀਪੂ ਵੀਰ ਤੇ ਇਹ ਫਕੀਰ ਬਾਬਾ ਬੁੱਢਣ ਸ਼ਾਹ ਜੀ ਨੇ ਇੱਕ ਬੇਨਤੀ ਕਰੀ ਚਰਨਾਂ 'ਚ ਕਿ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਪਹਿਲੇ ਇੱਕੀ ਲੜਕੀਆਂ ਦੀ ਸ਼ਾਦੀ ਕਰਨ ਦਾ ਬੀੜਾ ਚੱਕਿਆ ਸੀ, ਫਿਰ ਸੋਚਦੇ ਸੋਚਦੇ ਸੱਚੇ ਪਾਤਸ਼ਾਹ ਨੇ ਸੋਚ ਦਿੱਤੀ ਕਿ ਪੂਰੇ ਪੰਜਾਬ ਨੂੰ ਜ਼ਰੂਰਤ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੀਆਂ ਹਰ ਜ਼ਿਲ੍ਹੇ ਦੇ ਵਿੱਚੋਂ ਅੱਜ ਇਕਵੰਜਾ ਲੜਕੀਆਂ ਦੀ ਜਿਹੜੀ ਸ਼ਾਦੀ ਹੈ ਉਹ ਕੀਤੀ ਜਾ ਰਹੀ ਹੈ। ਦੀਪੂ ਵੀਰ ਸਾਡਾ ਵਧਾਈ ਦਾ ਪਾਤਰ ਹੈ, ਜਿਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਮੁਸ਼ੱਕਤ ਕੀਤੀ, ਲੋਕਾਂ ਦੇ ਅਸੀਂ ਤਾਨੇ ਮਿਹਣੇ ਵੀ ਸਹੇ ਹੈ। ਤੇ ਸਾਡੇ ਡੀਜੀਪੀ ਸਾਹਿਬ, ਚਲੋ ਕਹਿੰਦੇ ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਣਾ ਬਿਰਥਾ ਨਾ ਜਾ। ਸਾਡੇ ਸਾਹਿਬ ਸਾਡੇ ਆਏ ਹੈ, ਇਹਨਾਂ ਨੂੰ ਏਡੀਜੀਪੀ ਸਾਹਿਬ ਸਾਡੇ, ਇਹਨਾਂ ਨੂੰ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਕਿ ਸਾਡੀ ਸਾਰੀ ਟੀਮ ਨੂੰ ਆਣ ਕੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਇਸ ਧੀਆਂ ਨੂੰ ਆਸ਼ੀਰਵਾਦ ਦੇਣ ਦੇ ਵਧੀਆ ਕਾਰਜ ਵਿੱਚ ਆਏ ਹੈ ਤੇ ਨੌਜਵਾਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਹੈ। ਸਾਡੇ ਦੀਪ ਹੋਮਸ ਤੋਂ ਮੇਰੇ ਭਰਾ ਬਹੁਤ ਹੀ ਵੱਧ ਚੜ੍ਹ ਕੇ ਉਸ ਦਿਨ ਤੋਂ ਲੱਗੇ ਹੋਏ ਆ, ਸਵੇਰ ਦੇ ਬੱਚਿਆਂ ਦੇ ਕਾਰਜ ਕਰਾ ਰਹੇ ਆ ਤੇ ਜਿੰਨੇ ਵੀ ਟੀਮ ਜਿੱਥੇ ਜਿੱਥੇ ਸਾਡੇ ਭਰਾ ਖੜੇ ਆ, ਸਾਰੇ ਵਧਾਈ ਦੇ ਪਾਤਰ ਹੈ, ਕਿਉਂਕਿ ਕਿਣਕਾ ਕਿਣਕੇ ਨਾਲ ਸਮੁੰਦਰ ਭਰਦੇ ਆ। ਜਿੰਨੀ ਵੀ ਸੰਗਤ ਆਈ ਹੈ, ਸਭ ਨੇ ਬੜਾ ਯੋਗਦਾਨ ਪਾਇਆ, ਜਿੱਥੇ ਡਿਊਟੀਆਂ ਲਾਈਆਂ ਉਹ ਨਿਭਾ ਰਹੇ ਹੈ। ਤੇ ਸਾਰਾ ਸਾਡੀ ਟੀਮ ਦੀਪੂ ਵੀਰ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਸਾਡੇ ਸ਼ੇਰਗਿੱਲ ਸਾਹਿਬ ਨਰਿੰਦਰ ਜੀ ਨੇ ਜਿਵੇਂ ਇੱਕ ਸੌ ਇਕਵੰਜਾ ਕੁੜੀਆਂ ਦਾ ਕਿਹਾ, ਅਕਾਲ ਪੁਰਖ ਕਿਰਪਾ ਰੱਖੇ, ਤੁਹਾਡੇ ਭਰਾਵਾਂ ਦਾ ਸਹਿਯੋਗ ਰਹੇ ਤਾਂ ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਜਲਦੀ ਇਹ ਕਾਰਜ ਵੀ ਆਰੰਭਾਂਗੇ। ਇਸ ਤੋਂ ਇਲਾਵਾ ਹੋਰ ਵੀ ਕਾਰਜ ਸੋਚੇ ਅਸੀਂ। ਹਾਂਜੀ, ਤੇ ਹੁਣ ਸਾਡੇ ਦੀਪੂ ਵੀਰ,
ਅਸੀਂ ਹੁਣ ਆਪਣੇ ਏਡੀਜੀ ਸਾਹਿਬ ਨੂੰ ਸਨਮਾਨਿਤ ਕਰਨਾ ਬਾਬਾ।
ਆਹ ਕਿਰਪਾਲ ਸਿੰਘ ਸਾਹਿਬ ਤੇ ਅੱਠ ਵਾਰ ਕੇ ਆਦਮੀ ਵੇਟ ਕਰੀ ਜਾਣਾ ਪਊਗਾ, ਅੱਧ ਲੈ ਕਰੀ ਜਾਣਾ, ਵੇਟ ਕਰੀ ਜਾਣਾ, ਵੇਟ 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 ਫਿਰ ਐਡਮਿਸ਼ਨ ਆਓ ਵੀਰੇ, ਤਾਰ ਨੂੰ ਆਓ, ਆ ਜਾਓ, ਆ ਜਾਓ, ਆ ਜਾਓ।
ਬਾਈ ਜੀ ਮੁਬਾਰਕਾਂ, ਕਿਆ ਕਹੋਗੇ ਅੱਜ ਦਾ ਦਿਨ ਇਹ? ਦੋ ਸ਼ਬਦ ਕਿੱਥੋਂ ਆਏ? ਕੋਈ ਕਹਿਣਾ, thanks ਕਰਨਾ, thanks ਕਰਨਾ ਆਰਗੇਨਾਈਜ਼ਰ ਦਾ, ਦੀਪੂ ਕੁਰਾਲੀ। ਤੁਸੀਂ ਵੀ ਮੁਬਾਰਕਾਂ। ਕੀ ਕਹੋਗੇ, ਕਿਵੇਂ ਲੱਗ ਰਿਹਾ ਅੱਜ?
ਤੁਹਾਨੂੰ ਵੀ ਵਧੀਆ ਵੀਰੇ।
ਕੀ ਕਹੋਗੇ, ਨਵੀਂ ਜ਼ਿੰਦਗੀ ਸ਼ੁਰੂਆਤ ਹੋ ਰਹੀ ਹੈ?
ਬਾਅਦ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਵੀਰੇ, ਲੋਟ ਹੈ।
ਹੈ ਖੁਸ਼ ਹੈ?
ਹਾਂ ਹਾਂ।
ਕਿਆ ਕਹੋਗੇ, ਆਯੋਜਕਾਂ ਨੇ, ਦੀਪਾ ਕੁਰਾਲੀ ਜਾਂ ਹੋਰ ਸਭ ਨੇ ਮਿਲ ਕੇ ਉਪਰਾਲਾ ਕਰਿਆ, ਸ਼ੁਕਰੀਆ ਅਦਾ ਕਰੋਗੇ?
ਹਾਂ ਭਰਾ। ਹਾਂ ਜੀ ਹਾਂ।
ਬੋਲੋ ਬੋਲੋ, thanks ਕਰੋਗੇ? Thanks.
Thanks ਆ ਵਾ।
ਕਿਆ ਨਾਮ ਹੈ, ਕਿਹੜਾ ਪਿੰਡ ਹੈ, ਕਿੱਥੋਂ?
ਲਵੀ ਆ ਸੰਗਰੂਰ, ਸੰਗਰੂਰ ਤੋਂ।
ਅੱਛਾ, ਖੁਸ਼ ਹੈ?
ਹਾਂ
ਹੈ ਨਵਾਂ ਜ਼ਿੰਦਗੀ ਸ਼ੁਰੂ ਹੈ, ਚੱਲ ਵਧਾਈਆਂ, ਧਿਆਨ ਰੱਖਣਾ ਸਭ ਹੈ।
ਠੀਕ।
ਸਮਾਨ ਸਮੂਨ ਸਭ ਕੋਈ ਸਭ ਠੀਕ ਰਿਹਾ? ਸਭ ਓਕੇ, ਅਰੇਂਜਮੈਂਟ ਓਕੇ ਹੈ?
ਹਾਂ ਜੀ ਹਾਂ।
ਪ੍ਰਧਾਨ ਟਰੱਕ ਯੂਨੀਅਨ ਨੰਗਲ ਤੋਂ ਗੁਰਨਾਮ ਸਿੰਘ ਬਿੰਦਰਾ ਜੀ, ਜਗਦੀਪ ਵੜਿੰਗ, ਅਮਨ ਕੌਰ ਸਾਡੇ ਭੈਣ ਜੀ ਹੋਣੀ, ਮਨਜੀਤ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਦਿਨੇਸ਼ ਗੌਤਮ ਕੁਰਾਲੀ ਤੋਂ ਸਾਡਾ ਭਰਾ ਦਿਨੇਸ਼ ਗੌਤਮ ਜੀ, ਹਾਂ, ਹੈਪੀ ਪ੍ਰਧਾਨ ਜੀ, ਲੱਕੀ ਰਠੌਰ ਐਮਸੀ ਸਾਹਿਬ, ਮਨੋਜ ਕੁਮਾਰ ਜੀ ਸਾਡੇ ਕੁਰਾਲੀ ਤੋਂ। ਲੱਕੀ ਜੀ ਉੱਪਰ ਨਹੀਂ, ਮੈਂ ਤੁਹਾਡੇ ਕੋਲੇ ਖੜਾ।